ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੌਪਈ। ਤੁਮਰੀ ਮਹਿਮਾ ਅਪਰ ਅਪਾਰਾ, ਜਾ ਕਾ ਲਹਿਓ ਨ ਕਿਨਹੂ ਪਾਰਾ। ਦੇਵ ਦੇਵ ਰਾਜਨ ਕੇ ਰਾਜਾ, ਦੀਨ ਦਿਆਲ ਗਰੀਬ ਨਿਵਾਜਾ। ਦੋਹਰਾ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਨੈ, ਜੋ ਕਾਲ ਕਿਰਪਾ ਕਰਾਏ। ਚੌਪਈ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਬਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਕਹਾ ਲਗੈ ਇਹੋ ਕੀਟ ਬਖਾਨੈ, ਮਹਿਮਾ ਤੋਰ ਤੁਹੀ ਪ੍ਰਭ ਜਾਣੈ। ਪਿਤਾ ਜਨਮ ਜਿਮ ਪੂਤ ਨ ਪਾਵੈ, ਕਹਾ ਤਵਨ ਕਾ ਭੇਦ ਬਤਾਵੈ। ਤੁਮਰੀ ਪ੍ਰਭਾ ਤੁਮੈ ਬਨ ਆਈ, ਔਰਨ ਤੇ ਨਹੀਂ ਜਾਤ ਬਤਾਈ। ਤੁਮਰੀ ਕਿਰਿਆ ਤੁਮ ਹੀ ਪ੍ਰਭ ਜਾਣੋ, ਊਚ ਨੀਚ ਕਸ ਸਕਤ ਬਖਾਨੋ। ਸੇਸ ਨਾਗ ਸਿਰ ਸਹਸ ਬਨਾਈ, ਦ્વੈ ਸਹੰਸ ਰਸਨਾਹ ਸੁਹਾਈ। ਰਟਤ ਅਬ ਲਗੇ ਨਾਮ ਅਪਾਰਾ, ਤੁਮਰੋ ਤਉ ਨ ਪਾਵਤ ਪਾਰਾ। ਤੁਮਰੀ ਕਿਰਿਆ ਕਹਾ ਕੋਊ ਕਹੈ, ਸਮਝਤ ਬਾਤ ਉਰਜ ਮਤ ਰਹੈ। ਸੂਛਮ ਰੂਪ ਨ ਬਰਨਾ ਜਾਈ, ਬਿਰਧ ਸਰੂਪਹਿ ਕਹੋ ਬਨਾਈ। ਤੁਮਰੀ ਪ੍ਰੇਮ ਭਗਤ ਜਬ ਗਹਿ ਹਉ, ਛੋਰ ਕਥਾ ਸਭ ਹੀ ਤਬ ਕਹਿ ਹਉ। ਅਬ ਮੈਂ ਕਹੋ ਸੋ ਆਪਣੀ ਕਥਾ, ਸੋਢੀ ਬੰਸ ਉਪਜਿਆ ਜਥਾ। ਦੋਹਰਾ। ਪ੍ਰਿਥਮ ਕਥਾ ਸੰਖੇਪ ਤੇ, ਕਹੋ ਸੋ ਹਿਤ ਚਿਤ ਲਾਏ। ਬਹੁਰ ਬਡੋ ਬਿਸਥਾਰ ਕੈ, ਕਹਿ ਸਭੋ ਸੁਨਾਏ। ਚੌਪਈ। ਪ੍ਰਿਥਮ ਕਾਲ ਜਬ ਕਰਾ ਪਸਾਰਾ, ਓੰਕਾਰ ਤੇ ਸ੍ਰਿਸ਼ਟ ਉਪਾਰਾ। ਕਾਲ ਸੈਣ ਪ੍ਰਿਥਮੈ ਭਇਓ ਭੂਪਾ, ਅਧਿਕ ਅਤੁਲ ਬਲ ਰੂਪ ਅਨੂਪਾ। ਕਾਲ ਕੇਤ ਦੂਸਰ ਭੂਅ ਭਇਓ, ਕਰੂਰ ਬਰਸ ਤੀਸਰ ਜਗ ਠਇਓ। ਕਾਲ ਧੁਜ ਚਤੁਰਥ ਨ੍ਰਿਪ ਸੋ ਹੈ, ਜਿਹ ਤੇ ਭਇਓ ਜਗਤ ਸਭ ਕੋ ਹੈ। ਸਹਸ ਰਾਛ ਜਾ ਕੇ ਸੁਭ ਸੋ ਹੈ, ਸਹਸ ਪਾਦ ਜਾ ਕੇ ਤਨ ਮੋਹ ਹੈ। ਸੇਖ ਨਾਗ ਪਰ ਸੋਇਬੋ ਕਰੈ, ਜਗ ਤਿਹ ਸੇਖ ਸਾਏ ਉਚਰੈ। ਏਕ ਸ਼ਰਵਣ ਤੇ ਮੈਲ ਨਿਕਾਰਾ, ਤਾ ਤੇ ਮਦ ਕੀਟਬ ਤਨ ਧਾਰਾ। ਦੁਤੀਆ ਕਾਨ ਤੇ ਮੈਲ ਨਿਕਾਰੀ, ਤਾ ਤੇ ਭਈ ਸ੍ਰਿਸ਼ਟ ਇਹ ਸਾਰੀ। ਤਿਨ ਕੋ ਕਾਲ ਬਹੁਰ ਬਧ ਕਰਾ, ਤਿਨ ਕੋ ਮੇਦ ਸਮੁੰਦ ਮੋ ਪਰਾ। ਚਿਕਨ ਤਾਸ ਜਲ ਪਰ ਤਿਰ ਰਹੀ, ਮੇਧਾ ਨਾਮ ਤਬਹਿ ਤੇ ਕਹੀ। ਸਾਧ ਕਰਮ ਜੇ ਪੁਰਖ ਕਮਾਵੈ, ਨਾਮ ਦੇਵਤਾ ਜਗਤ ਕਹਾਵੈ। ਕੁਕ੍ਰਿਤ ਕਰਮ ਜੇ ਜਗ ਮੈਂ ਕਰਹੀ, ਨਾਮ ਅਸੁਰ ਤਿਨ ਕੋ ਸਭ ਧਰਹੀ। ਬਹੁ ਬਿਥਾਰ ਕਹਾ ਲਗੈ ਬਖਾਨੀਅਤ, ਗ੍ਰੰਥ ਬਢਨ ਤੇ ਅਤ ਡਰ ਮਾਨੀਅਤ। ਤਿਨ ਤੇ ਹੋਤ ਬਹੁਰ ਨ੍ਰਿਪ ਆਏ, ਦਛ ਪ੍ਰਜਾਪਤ ਜਿਨ ਉਪਾਏ। ਦਸ ਸਹੰਸਰ ਤਿਹ ਗ੍ਰਿਹ ਭਈ ਕੰਨਿਆ, ਜਿਹ ਸਮਾਨ ਕਹਿ ਲਗੈ ਨ ਅੰਨਿਆ। ਕਾਲ ਕਿਰਿਆ ਐਸੀ ਤਿਹ ਭਈ, ਤੇ ਸਭ ਵਿਆਹ ਨਰੇਸਨ ਦਈ। ਦੋਹਰਾ। ਬਿਨਤਾ ਕਦਰੂ ਦਿਤ ਅਦਿਤ, ਏ ਰਿਖ ਬਰੀ ਬਨਾਏ। ਨਾਗ ਨਾਗ ਰਿਪ ਦੇਵ ਸਭ, ਦਈਤ ਲਏ ਉਪਜਾਏ। ਚਉਪਈ। ਤਾ ਤੇ ਸੂਰਜ ਰੂਪ ਕੋ ਧਰਾ, ਜਾ ਤੇ ਬੰਸ ਪ੍ਰਚੁਰ ਰਵ ਕਰਾ। ਜੋ ਤਿਨ ਕੇ ਕਹਿ ਨਾਮ ਸੁਨਾਊ, ਕਥਾ ਬਢਨ ਤੇ ਅਧਿਕ ਡਰਾਊ। ਤਿਨ ਕੇ ਬੰਸ ਬਿਖੈ ਰਗ ਭਇਓ, ਰਗ ਬੰਸਹਿ ਜਿਹ ਜਗਹਿ ਚੱਲਿਓ। ਤਾ ਤੇ ਪੁੱਤਰ ਹੋਤ ਭਇਓ ਅਜ ਬਰ, ਮਹਾਰਥੀ ਅਰ ਮਹਾ ਧਨੁਰ ਧਰ। ਜਬ ਤਿਨ ਭੇਸ ਜੋਗ ਕੋ ਲਇਓ, ਰਾਜ ਪਾਟ ਦਸਰਥ ਕੋ ਦਇਓ। ਹੋਤ ਭਇਓ ਵਹਿ ਮਹਾ ਧਨੁਰ ਧਰ, ਤੀਨ ਤ੍ਰਿਆਨ ਬਰਾ ਜਿਹ ਰੁਚ ਕਰ। ਪ੍ਰਿਥਮ ਜਇਓ ਤਿਹ ਰਾਮ ਕੁਮਾਰਾ, ਭਰਥ ਲਛਮਣ ਸਤਰ ਬਿਦਾਰਾ। ਬਹੁਤ ਕਾਲ ਤਿਨ ਰਾਜ ਕਮਾਇਓ, ਕਾਲ ਪਾਏ ਸੁਰਪੁਰਹਿ ਸਿਧਾਇਓ। ਸੀਆ ਸੁਤ ਬਹੁਰ ਭਏ ਦੁਇ ਰਾਜਾ, ਰਾਜ ਪਾਟ ਉਨਹੀ ਕਉ ਛਾਜਾ। ਮਦਰ ਦੇਸ ਏਸਵਰਜਾ ਬਰੀ ਜਬ ਭਾਂਤ ਭਾਂਤ ਕੇ ਜਗ ਕੀਏ ਤਬ। ਤਹੀ ਤਿਨੈ ਬਾਂਧੇ ਦੁਇ ਪੁਰਵਾ, ਏਕ ਕਸੂਰ ਦੁਤੀਯ ਲਹੁਰਵਾ। ਅਧਿਕ ਪੁਰੀ ਤੇ ਦੋਊ ਬਿਰਾਜੀ, ਨਿਰਖ ਲੰਕ ਅਮਰਾਵਤ ਲਾਜੀ। ਬਹੁਤ ਕਾਲ ਤਿਨ ਰਾਜ ਕਮਾਇਓ, ਜਾਲ ਕਾਲ ਤੇ ਅੰਤ ਫਸਾਇਓ। ਤਿਨ ਤੇ ਪੁੱਤਰ ਪੌਤਰ ਜੇ ਵਏ, ਰਾਜ ਕਰਤ ਇਹ ਜਗ ਕੋ ਭਏ। ਕਹਾਂ ਲਗੇ ਤੇ ਬਰਨ ਸੁਨਾਊ, ਤਿਨ ਕੇ ਕਾਮ ਨ ਸੰਖਿਆ ਪਾਊ। ਹੋਤ ਚਹੂੰ ਜੁਗ ਮੈਂ ਜੇ ਆਏ, ਤਿਨ ਕੇ ਨਾਮ ਨ ਜਾਤ ਗਨਾਏ। ਜੋ ਅਬ ਤਉ ਕਿਰਪਾ ਬਲ ਪਾਊ, ਨਾਮ ਜਥਾ ਮਤ ਭਾਖ ਸੁਨਾਊ। ਕਾਲ ਕੇਤ ਅਰ ਕਾਲ ਰਾਏ ਭਨ, ਜਿਨ ਤੇ ਭਏ ਪੁੱਤਰ ਘਰ ਅਨਗਨ। ਕਾਲ ਕੇਤ ਭਇਓ ਬਲੀ ਅਪਾਰਾ, ਕਾਲ ਰਾਏ ਜਿਨ ਨਗਰ ਨਿਕਾਰਾ। ਭਾਜ ਸਨੌਡ ਦੇਸ ਤੇ ਗਏ, ਤਹੀ ਭੂਪ ਜਾ ਵਿਆਹਤ ਭਏ। ਤਿਹ ਤੇ ਪੁੱਤਰ ਭਇਓ ਜੋ ਧਾਮਾ, ਸੋਢੀ ਰਾਏ ਧਰਾ ਤਿਹ ਨਾਮਾ। ਬੰਸ ਸਨੌਡ ਤ ਦਿਨ ਤੇ ਥੀਆ, ਪਰਮ ਪਵਿੱਤਰ ਪੁਰਖ ਜੂ ਕੀਆ।
ਤਾਂ ਤੇ ਪੁੱਤਰ ਪੌਤਰ ਹੋਏ ਆਏ, ਤੇ ਸੋਢੀ ਸਭ ਜਗਤ ਕਹਾਏ। ਜਗ ਮੈਂ ਅਧਿਕ ਸੋ ਭਏ ਪ੍ਰਸਿੱਧਾ, ਦਿਨ ਦਿਨ ਤਿਨ ਕੇ ਧਨ ਕੀ ਬ੍ਰਿਧਾ। ਰਾਜ ਕਰਤ ਭਏ ਬਿਬਿਧ ਪ੍ਰਕਾਰਾ, ਦੇਸ ਦੇਸ ਕੇ ਜੀਤ ਨਿਰਪਾਰਾ। ਜਹਾਂ ਤਹਾਂ ਤਿਹ ਧਰਮ ਚਲਾਇਓ, ਅਤਰ ਪੱਤਰ ਕਹਿ ਸੀਸ ਟੁਰਾਇਓ। ਰਾਜ ਸੂਅ ਬਹੁ ਬਾਰਨ ਕੀਏ, ਜੀਤ ਜੀਤ ਦੇਸੇਸ਼ਵਰ ਲੀਏ। ਬਾਜ ਮੇਧ ਬਹੁ ਬਾਰਨ ਕਰੇ, ਸਕਲ ਕਲੂਖ ਨਿਜ ਕੁਲ ਕੇ ਹਰੇ। ਬਹੁਰ ਬੰਸ ਮੈਂ ਬਡੋ ਬਿਖਾਦਾ, ਮੇਟ ਨ ਸਕਾ ਕੋਊ ਤਿਹ ਸਾਧਾ। ਵਿਚਰੇ ਬੀਰ ਬਨੈਤ ਅਖੰਡਲ, ਗਹਿ ਗਹਿ ਚੱਲੇ ਭਿਰਨ ਰਨ ਮੰਡਲ। ਧਨ ਅਰ ਭੂਮ ਪੁਰਾਤਨ ਬੈਰਾ, ਜਿਨ ਕਾ ਮੂਆ ਕਰਤ ਜਗ ਘੇਰਾ। ਮੋਹ ਬਾਦ ਅਹੰਕਾਰ ਪਸਾਰਾ, ਕਾਮ ਕ੍ਰੋਧ ਜੀਤਾ ਜਗ ਸਾਰਾ। ਦੋਹਰਾ। ਧਨ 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 ਕੋ ਭਾਖੀਐ, ਜਾ ਕਾ ਜਗਤ ਗੁਲਾਮ। ਸਭ ਨਿਰਖਤ ਯਾ ਕੋ ਫਿਰੈ, ਸਭ ਚਲ ਕਰਤ ਸਲਾਮ। ਚਉਪਈ। ਕਾਲ ਨ ਕੋਊ ਕਰਨ ਸੁਮਾਰਾ, ਬੈਰ ਬਾਦ ਅਹੰਕਾਰ ਪਸਾਰਾ। ਲੋਭ ਮੂਲ ਇਹ ਜਗ ਕੋ ਹੁਆ, ਜਾ ਸੋ ਚਾਹਤ ਸਭੈ ਕੋ ਮੂਆ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਸੁਭ ਬੰਸ ਵਰਣਨੰ ਦੁਤੀਆ ਧਿਆਉ। ਅਫਜੂ। ਭੁਜੰਗ ਪ੍ਰਿਆਤ ਛੰਦ। ਰਚਾ ਬੈਰ ਬਾਦੰ ਵਿਧਾਤੇ ਅਪਾਰੰ, ਜਿਸੈ ਸਾਧ ਸਾਕਿਓ ਨ ਕੋਊ ਸੁਧਾਰੰ। ਬਲੀ ਕਾਮ ਰਾਇੰ ਮਹਾ ਲੋਭ ਮੋਹੰ, ਗਇਓ ਕੌਣ ਬੀਰੰ ਸੋ ਯਾ ਤੇ ਅਲੋਹੰ। ਤਹਾ ਬੀਰ ਬੰਕੇ ਬਕੈ ਆਪ ਮੱਦੰ, ਉਠੈ ਸ਼ਸਤਰ ਲੈ ਲੈ ਮਚਾ ਜੁਧ ਸੁਧੰ। ਕਹੂੰ ਖੱਪਰੀ ਖੋਲ ਖੰਡੇ ਅਪਾਰੰ, ਨਚੈ ਬੀਰ ਬੈਤਾਲ ਡੌਰੂ ਡਕਾਰੰ। ਕਹੂੰ ਈਸ ਸੀਸੰ ਪੁਐ ਰੁੰਡ ਮਾਲੰ, ਕਹੂੰ ਡਾਕ ਡੌਰੂ ਕਹੂੰ ਕੰਗ ਬਿਤਾਲੰ। ਚਵੀ ਚਾਵਡੀਯੰ ਕਿਲੰਕਾਰ ਕੰਕੰ, ਗੁੱਥੀ ਲੁੱਥ ਜੁਥੰ ਬਹੇ ਬੀਰ ਬੰਕੰ। ਪਰੀ ਕੁੱਟ ਕੁੱਟੰ ਰੁਲੇ ਤਛ ਮੁੱਛੰ, ਗਹੇ ਹਾਥ ਡਾਰੇ ਉਬੈ ਉਰਧ ਮੁੱਛੰ। ਕਹੂੰ ਖੋਪਰੀ ਖੋਲ ਖਿੰਗੰ ਖਤੰਗੰ, ਕਹੂੰ ਖੱਤਰੀਯੰ ਖੱਗ ਖੇਤੰ ਨਿਖੰਗੰ। ਚਵੀ ਚਾਵਡੀ ਡਾਕਨੀ ਡਾਕ ਮਾਰੈ, ਕਹੂੰ ਭੈਰਵੀ ਭੂਤ ਭੈਰੋਂ ਬਕਾਰੈ। ਕਹੂੰ ਬੀਰ ਬੈਤਾਲ ਬੰਕੇ ਬਿਹਾਰੰ, ਕਹੂੰ ਭੂਤ ਪ੍ਰੇਤੰ ਹੱਸੈ ਮਾਸ ਹਾਰੰ। ਰਸਾਵਲ ਛੰਦ। ਮਹਾਬੀਰ ਗੱਜੇ ਸੁਣੈ ਮੇਘ ਲੱਜੇ, ਝੰਡਾ ਗੱਡ ਗਾਡੇ ਮੰਡੇ ਰੋਸ ਬਾਢੇ।
ਕਿਰਪਾਨੰ ਕਟਾਰੰ ਭਿਰੇ ਰੋਸ ਧਾਰੰ ਮਹਾਬੀਰ ਬੰਕੰ ਭਿਰੇ ਭੂਮ ਹੰਕੰ ਮਚੇ ਸੂਰ ਸ਼ਸਤਰੰ ਉਠੀ ਝਾਰ ਅਸਤਰੰ। ਕਿਰਪਾਨੰ ਕਟਾਰੰ ਪਰੀ ਲੋਹ ਮਾਰੰ ਭੁਜੰਗ ਪ੍ਰਿਆਤ ਛੰਦ। ਹਲੱਬੀ ਜੁਨੱਬੀ ਸਰੋਹੀ ਦੁਧਾਰੀ ਬਹੀ ਕੋਪ ਕਾਤੇ ਕਿਰਪਾਨੰ ਕਟਾਰੀ। ਕਹੂੰ ਸਹਿਥੀਅੰ ਕਹੂੰ ਸੁਧ ਸੇਲੰ ਕਹੂੰ ਸੇਲ ਸਾਂਗੰ ਭਈ ਰੇਲ ਪੇਲੰ। ਨਰਾਜ ਛੰਦ। ਸਰੋਖ ਸੂਰ ਸਾਜਿਅੰ ਵਿਸਾਰ ਸੰਖ ਬਾਜਿਅੰ ਨਿਸੰਕ ਸ਼ਸਤਰ ਮਾਰਹੀ ਉਤਾਰ ਅੰਗ ਡਾਰਹੀ। ਕਛੂ ਨ ਕਾਨ ਰਾਖਹੀ ਸੋ ਮਾਰ ਮਾਰ ਭਾਖਹੀ। ਸੋ ਹਾਂਕ ਹਾਠ ਰੇਲਿਅੰ ਅਨੰਤ ਸ਼ਸਤਰ ਝੇਲਿਅੰ। ਹਜ਼ਾਰ ਹੂਰ ਅੰਬਰੰ ਬਿਰੁੱਧ ਕੈ ਸੁ ਅੰਬਰੰ। ਕਰੂਰ ਭਾਂਤ ਡੋਲਹੀ ਸੋ ਮਾਰ ਮਾਰ ਬੋਲਹੀ। ਕਹੂੰ ਕੇ ਅੰਗ ਕੱਟੀਆਂ ਕਹੂੰ ਸੋ ਰੋਹ ਪੱਟੀਆਂ। ਕਹੂ ਸੋ ਮਾਸ ਮੁੱਛੀਆਂ ਗਿਰੈ ਸੋ ਤਛ ਮੁੱਛੀਆਂ। ਢਮਕ ਢੋਲ ਢਾਲਿਅੰ ਹਰੋਲ ਹਾਲ ਚਾਲਿਅੰ। ਚਟਾਕ ਝਟ ਬਾਹੀਆਂ ਸੋ ਬੀਰ ਸੈਨ ਗਾਹੀਆਂ। ਨਵੰ ਨਿਸ਼ਾਨ ਬਾਜਿਅੰ ਸੋ ਬੀਰ ਧੀਰ ਗਾਜਿਅੰ। ਕਿਰਪਾਨ ਬਾਣ ਬਾਹਹੀ ਅਜਾਤ ਅੰਗ ਲਾਹਹੀ ਬਿਰੁੱਧ ਕ੍ਰੁੱਧ ਰਾਜਿਅੰ। ਨ ਚਾਰ ਪੈਰ ਭਾਜਿਅੰ ਸੰਭਾਰ ਸ਼ਸਤਰ ਗਾਜਹੀ ਸੋ ਨਾਦ ਮੇਘ ਲਾਜਹੀ। ਹਲੰਕ ਹਾਂਕ ਮਾਰਹੀ ਸਰਕ ਸ਼ਸਤਰ ਝਾਰਹੀ ਭਿੜੇ ਵਿਸਾਰ ਸੋਕਿਅੰ। ਸਿਧਾਰ ਦੇਵ ਲੋਕਿਅੰ ਰਿਸੇ ਬਿਰੁੱਧ ਬੀਰਿਅੰ ਸੋ ਮਾਰ ਝਾਰ ਤੀਰਿਅੰ। ਸ਼ਬਦ ਸੰਖ ਬੱਜਿਅੰ ਸੋ ਬੀਰ ਧੀਰ ਸੱਜਿਅੰ। ਰਸਾਵਲ ਛੰਦ। ਤੁਰੀ ਸੰਖ ਬਾਜੇ ਮਹਾਬੀਰ ਸਾਜੇ। ਨੱਚੇ ਤੁੰਦ ਤਾਜੀ ਮੱਚੇ ਸੂਰ ਗਾਜੀ। ਝਿਮੀ ਤੇਜ ਤੇਗੰ ਮਨੋ ਬਿਜ ਬੇਗੰ। ਉਠੈ ਨਦ ਨਾਦੰ ਧੁਨੰ ਨਿਰਬਿਖਾਦੰ। ਟੁੱਟੈ ਖੱਗ ਖੋਲੰ ਮੁਖੰ ਮਾਰ ਬੋਲੰ। ਧੱਕਾ ਧੀਕ ਧੱਕੰ ਗਿਰੇ ਹੱਕ ਬੱਕੰ। ਦਲੰ ਦੀਹ ਗਾਹੰ ਅਧੋ ਅੰਗ ਲਾਹੰ। ਪ੍ਰਯੋਗੰ ਪ੍ਰਹਾਰੰ ਬਕੈ ਮਾਰ ਮਾਰੰ। ਨਦੀ ਰਕਤ ਪੂਰੰ ਫਿਰੀ ਗੈਣ ਹੂਰੰ। ਗੱਜੈ ਗੈਣ ਕਾਲੀ ਹੱਸੀ ਖੱਪ ਰਾਲੀ। ਮਹਾ ਸੂਰ ਸੋਹੰ ਮੰਡੇ ਲੋਹ ਕਰੋਹੰ। ਮਹਾ ਗਰਭ ਗੱਜਿਅੰ ਧੁਨੰ ਮੇਘ ਲੱਜਿਅੰ। ਛਕੇ ਲੋਹ ਛੱਕੰ ਮੁਖੰ ਮਾਰ ਬੱਕੰ। ਮੁਖੰ ਮੁਛ ਬੰਕੰ ਭਿਰੇ ਛਾਡ ਸੰਕੰ। ਹਕੰ ਹਾਕ ਬਾਜੀ ਘਿਰੀ ਸੈਣ ਸਾਜੀ। ਚਿਰੇ ਚਾਰ ਢੂਕੇ ਮੁਖੰ ਮਾਰ ਕੂਕੇ। ਰੁਕੇ ਸੂਰ ਸਾਂਗੰ ਮਨੋ ਸਿੰਧ ਗੰਗੰ। ਢਹੇ ਢਾਲ ਢੱਕੰ ਕਿਰਪਾਨੰ ਕੜਕੰ। ਹਕੰ ਹਾਕ ਬਾਜੀ ਨੱਚੇ ਤੁੰਦ ਤਾਜੀ। ਰਸੰ ਰੁਦਰ ਭਾਗੇ ਭਿਰੇ ਰੋਸ ਜਾਗੇ। ਗਿਰੇ ਸੁਧ ਸੇਲੰ ਭਈ ਰੇਲ ਪੇਲੰ। ਪਲੰ ਹਾਰ ਨੱਚੇ ਰਣੰ ਬੀਰ ਮੱਚੇ। ਹੱਸੇ ਮਾਸ ਹਾਰੀ ਨੱਚੇ ਭੂਤ ਭਾਰੀ। ਮਹਾ ਢੀਠ ਢੂਕੇ ਮੁਖੰ ਮਾਰ ਕੂਕੇ। ਗੱਜੈ ਗੈਣ ਦੇਵੀ ਮਹਾ ਅੰਸ ਭੇਵੀ। ਭਲੇ ਭੂਤ ਨਾਚੰ ਰਸੰ ਰੁਦਰ ਰਾਚੰ। ਭਿਰੈ ਬੈਰ ਰੁੱਝੈ ਮਹਾ ਜੋਧ ਜੁਝੈ। ਮਹਾ ਜੋਧ ਜੁਝੈ ਝੰਡਾ ਗੱਡ ਗਾਡੇ। ਬੱਜੇ ਬੈਰ ਬਾਢੇ।
ਗਜੰ ਗਾਹ ਬਾਧੇ ਧਨੁਰਬਾਨ ਸਾਧੇ ਬਹੇ ਆਪ ਮੱਦੰ ਗਿਰੇ ਅੱਧ ਅੱਧੰ। ਗੱਜੰ ਬਾਜ ਜੁਝੈ ਬਲੀ ਬੈਰ ਰੁਝੈ ਨਿਰਭੈ ਨਿਰਭੈ ਸ਼ਸਤਰ ਬਾਹੈ ਉਬੈ ਜੀਤ ਚਾਹੈ। ਗੱਜੇ ਆਨ ਗਾਜੀ ਨੱਚੇ ਤੁੰਦ ਤਾਜੀ ਹਕੰ ਹਾਕ ਬੱਜੀ ਫਿਰੈ ਸੈਨ ਭੱਜੀ। ਮਦੰ ਮਤ ਮਾਤੇ ਰਸੰ ਰੁਦਰ ਰਾਤੇ ਗੱਜੰ ਜੂਹ ਸਾਜੇ ਭਿਰੇ ਰੋਸ ਬਾਜੇ। ਝਮੀ ਤੇਜ ਤੇਗੰ ਘਣੰ ਬਿਜ ਬੇਗੰ ਬਹੇ ਬਾਰ ਬੈਰੀ ਜਲੰ ਜਿਉ ਗੰਗੈਰੀ। ਆਪੋ ਆਪ ਬਾਹੰ ਉਬੈ ਜੀਤ ਚਾਹੰ ਰਸੰ ਰੁਦਰ ਰਾਤੇ ਮਹਾ ਮਤ ਮਾਤੇ। ਭੁਜੰਗ ਛੰਦ ਮਚੇ ਬੀਰ ਬੀਰੰ ਅਭੂਤੰ ਭਿਆਨੰ ਬੱਜੀ ਭੇਰ ਭੁੰਕਾਰ ਧੁਕੇ ਨਿਸ਼ਾਨੰ। ਨਵੰ ਨਦ ਨਿਸ਼ਾਨ ਗੱਜੇ ਗਹੀਰੰ ਫਿਰੈ ਰੁੰਡ ਮੁੰਡੰ ਤਨੰ ਤਛ ਤੀਰੰ। ਬਹੇ ਖੱਗ ਖੇਤੰ ਖਿਆਲੰ ਖਤੰਗੰ ਰੁਲੇ ਤਛ ਮੁੱਛੰ ਮਹਾਜੋਧ ਜੰਗੰ। ਬੰਦੇ ਬੀਰ ਬਾਨਾ ਵੱਡੇ ਐਂਠ ਵਾਰੇ ਘੁਮੈ ਲੋਹ ਘੁੱਟੰ ਮਨੋ ਮਤ ਵਾਰੇ। ਉਠੀ ਕੂਹ ਜੂਹੰ ਸਮਰ ਸਾਰ ਬੱਜਿਅੰ ਕਿਦੋ ਅੰਤ ਕੇ ਕਾਲ ਕੋ ਮੇਘ ਗੱਜਿਅੰ। ਭਈ ਤੀਰ ਭੀਰੰ ਕਮਾਣੰ ਕੜਕਿਅੰ ਬੱਜੇ ਲੋਹ ਕਰੋਹੰ ਮਹਾ ਜੰਗ ਮੱਚਿਅੰ। ਬਿਰਚੇ ਮਹਾ ਜੰਗ ਜੋਧਾ ਜੁਆਣੰ ਖੁੱਲੇ ਖੱਗ ਖੱਤਰੀ ਅਭੂਤੰ ਭਿਆਨੰ। ਬਲੀ ਜੁਜ ਰੁਝੈ ਰਸੰ ਰੁਦਰ ਰਤੇ ਮਿਲੇ ਹੱਥ ਬਖੰ ਮਹਾ ਤੇਜ ਤੱਤੇ। ਝਮੀ ਤੇਜ ਤੇਗੰ ਸੋ ਰੋਸੰ ਪ੍ਰਹਾਰੰ ਰੁਲੇ ਰੁੰਡ ਮੁੰਡੰ। ਉਠੀ ਸ਼ਸਤਰ ਝਾਰੰ ਬਬਕੰਤ ਬੀਰੰ ਭਭਕੰਤ ਘਾਇੰ। ਮਨੋ ਜੁਧ ਇੰਦਰੰ ਜੁਟਿਓ ਬ੍ਰਿਤ ਰਾਇੰ ਮਹਾ ਜੁਧ ਮਚਿਅੰ ਮਹਾਸੂਰ ਗਾਜੇ। ਆਪੋ ਆਪ ਮੈਂ ਸ਼ਸਤਰ ਸੋ ਸ਼ਸਤਰ ਬਾਜੇ ਉਠੇ ਝਾਰ ਸਾਂਗੰ ਮਚੇ ਲੋਹ ਕਰੋਹੰ। ਮਨੋ ਖੇਲ ਬਾਸੰਤ ਮਾਹੰਤ ਸੋਹੰ। ਰਸਾਵਲ ਛੰਦ ਜਿਤੇ ਬੈਰ ਰੁੱਝੰ ਤਿਤੇ ਅੰਤ ਜੁਝੰ ਜਿਤੇ ਖੇਤ ਭਾਜੇ ਤਿਤੇ ਅੰਤ ਲਾਜੇ। ਟੁੱਟੇ ਦੇਹ ਬਰਮੰ ਛੁੱਟੀ ਹਾਥ ਚਰਮੰ ਕਹੂੰ ਖੇਤ ਖੋਲੰ ਗਿਰੇ ਸੂਰ ਟੋਲੰ। ਕਹੂੰ ਮੁੱਛ ਮੁਖੰ ਕਹੂੰ ਸ਼ਸਤਰ ਸਖੰ ਕਹੂੰ ਖੋਲ ਖੱਗੰ ਕਹੂੰ ਪਰਮ ਪੱਗੰ। ਗਹੇ ਮੁੱਛ ਬੰਕੀ ਮੰਡੇ ਆਨ ਹੰਕੀ ਢਕਾ ਢੁੱਕ ਢਾਲੰ ਉਠੇ ਹਾਲ ਚਾਲੰ। ਭੁਜੰਗ ਛੰਦ ਖੁੱਲੇ ਖੱਗ ਖੂਨੀ ਮਹਾਬੀਰ ਖੇਤੰ ਨਚੇ ਬੀਰ ਬੈਤਾਲਿਅੰ ਭੂਤੰ ਪ੍ਰੇਤੰ। ਨਚੇ ਬੀਰ ਬੈਤਾਲਿਅੰ ਭੂਤ ਪ੍ਰੇਤੰ। ਬੱਜੇ ਡੰਕ ਡੌਰੂ ਉਠੇ ਨਾਦ ਸੰਖੰ ਮਨੋ ਮੱਲ ਜੁਟੇ ਮਹਾ ਰਥ ਬਖੰ। ਛਪੈ ਛੰਦ ਜਿਨ ਸੂਰਨ ਸੰਗਰਾਮ ਸਬਲ ਸਾਮੁਹੇ ਹੋਇ ਮੰਡਿਓ। ਤਿਨ ਸੁਭਟਨ ਤੇ ਏਕ ਕਾਲ ਕੋਊ ਜੀਅਤ ਨ ਛੱਡਿਓ। ਸਭ ਖੱਤਰੀ ਖੱਗ ਖੰਡ ਖੇਤ ਤੇ ਭੂ ਮੰਡਪ ਅਹੁਟੇ। ਸਾਰ ਧਾਰ ਧਰ ਧੂਮ ਮੁਕਤ ਬੰਧਨ ਤੇ ਛੁੱਟੇ। ਵੈ ਟੂਕ ਟੂਕ ਜੁਝੈ ਸਭੈ ਪਾਵ ਨ ਪਾਛੈ ਡਾਰੀਅੰ। ਜੈਕਾਰ ਅਪਾਰ ਸੁਧਾਰ ਹੂਅੰ ਬਾਸਵ ਲੋਕ ਸਿਧਾਰੀਅੰ।
ਚਉਪਈ ਇਹ ਬਿਧ ਮੱਚਾ ਘੋਰ ਸੰਗਰਾਮਾ, ਸਿੱਧਏ ਸਿਧਏ ਸੂਰ ਸੂਰ ਕੇ ਧਾਮਾ। ਕਹਾ ਲਗੈ ਵਹਿ ਕਥੋਂ ਲੜਾਈ, ਆਪਨ ਪ੍ਰਭਾ ਨ ਬਰਨੀ ਜਾਈ। ਭੁਜੰਗ ਪ੍ਰਿਆਤ ਛੰਦ। ਲਵੀ ਸਰਬ ਜੀਤੇ ਕੁਸੀ ਸਰਬ ਹਾਰੇ, ਬਚੇ ਜੇ ਬਲੀ ਪ੍ਰਾਨ ਲੈ ਕੈ ਸਿਧਾਰੇ। ਚਤੁਰ ਵੇਦ ਪਠਿਅੰ ਕੀਓ ਕਾਸ ਬਾਸੰ, ਘਨੇ ਬਰਖ ਕੀਨੇ ਤਹਾਂ ਹੀ ਨਿਵਾਸੰ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਲਵੀ ਕੁਸੀ ਜੁਧ ਵਰਣਨੰ ਨਾਮ ਤ੍ਰਿਤੀਆ ਧਿਆਉ ਸਮਾਪਤ ਮਸਤ ਸੁਭ ਮਸਤ ਅਫਜੂ। ਭੁਜੰਗ ਪ੍ਰਿਆਤ ਛੰਦ। ਜਿਨੈ ਵੇਦ ਪਠਿਓ ਸੋ ਬੇਦੀ ਕਹਾਏ, ਤਿਨੈ ਧਰਮ ਕੇ ਕਰਮ ਨੀਕੇ ਚਲਾਏ। ਪਠੇ ਕਾਗਦੰ ਮਦਰ ਰਾਜਾ ਸੁਧਾਰੰ, ਆਪੋ ਆਪ ਮੋ ਬੈਰ ਭਾਵੰ ਸਿਧ ਵਿਸਾਰੰ। ਨਿਪੰ ਮੁਕੱਲਿਅੰ ਦੂਤ ਸੋ ਕਾਮ ਆਇੰ, ਸਭੈ ਬੇਦੀਅੰ ਭੇਦ ਭਾਖੇ ਸੁਨਾਇੰ। ਸਭੈ ਵੇਦ ਪਾਠੀ ਚੱਲੇ ਮਦਰ ਦੇਸੰ, ਪ੍ਰਣਾਮੰ ਕੀਓ ਆਨ ਕੈ ਕੈ ਨਰੇਸੰ। ਧੁਨੰ ਵੇਦ ਕੀ ਭੂਪ ਤਾਂ ਤੇ ਕਰਾਈ, ਸਭੈ ਪਾਸ ਬੈਠੇ ਸਭਾ ਬੀਚ ਭਾਈ। ਪੜੇ ਸਾਮ ਵੇਦੰ ਜੁਜਰ ਵੇਦ ਕਥੰ, ਰਿਗੰ ਵੇਦ ਪਠਿਅੰ ਕਰੇ ਭਾਵ ਹੱਥੰ। ਰਸਾਵਲ ਛੰਦ। ਅਥਰ ਵੇਦ ਪਠਿਅੰ ਸੁਣੇ ਪਾਪ ਨਠਿਅੰ। ਰਹਾ ਰੀਝ ਰਾਜਾ ਦੀਆ ਸਰਬ ਸਾਜਾ, ਲਇਓ ਬਨ ਬਾਸੰ ਮਹਾ ਪਾਪ ਨਾਸੰ। ਰਿਖੰ ਭੇਸ ਕੀਅੰ ਤਿਸੈ ਰਾਜ ਦੀਅੰ, ਰਹੇ ਹੋਰ ਲੋਗੰ ਤਜੇ ਸਰਬ ਸੋਗੰ। ਧਨੰ ਧਾਮ ਤਿਆਗੇ ਪ੍ਰਭੰ ਪ੍ਰੇਮ ਪਾਗੇ। ਅੜਿਲ ਬੇਦੀ ਭਇਓ ਪ੍ਰਸੰਨ ਰਾਜ ਕਹਿ ਪਾਏ ਕੈ, ਦੇਤ ਭਇਓ ਬਰਦਾਨ ਹੀਐ ਹੁਲਸਾਏ ਕੈ। ਜਬ ਨਾਨਕ ਕਲ ਮੈਂ ਹਮ ਆਨ ਕਹਾਏ ਹੈ, ਹੋ ਜਗਤ ਪੂਜ ਕਰ ਤੋਹਿ ਪਰਮ ਪਦ ਪਾਏ ਹੈ। ਦੋਹਰਾ। ਲਵੀ ਰਾਜ ਦੇ ਬਨ ਗਏ ਬੇਦੀਅਨ ਕੀਨੋ ਰਾਜ, ਲਵੀ ਰਾਜ ਦੇ ਬਨ ਗਏ ਬੇਦੀਅਨ ਕੀਨੋ ਰਾਜ। ਭਾਂਤ ਭਾਂਤ ਤਨ ਭੋਗੀਆਂ ਭੂਆ ਕਾ ਸਕਲ ਸਮਾਜ। ਚਉਪਈ। ਤ੍ਰਿਤੀय ਵੇਦ ਸੁਨਬੋ ਤੁਮ ਕੀਆ, ਚਤੁਰ ਵੇਦ ਸੁਨ ਭੂਅ ਕੋ ਦੀਆ। ਤੀਨ ਜਨਮ ਹਮਹੂ ਜਬ ਧਰ ਹੈ, ਚੌਥੇ ਜਨਮ ਗੁਰੂ ਤੋਹਿ ਕਰ ਹੈ। ਉਤ ਰਾਜਾ ਕੰਨ ਨਹਿ ਸਿਧਾਇਓ, ਇਤ ਇਨ ਰਾਜ ਕਰਤ ਸੁਖ ਪਾਇਓ। ਕਹਾ ਲਗੇ ਕਰ ਕਥਾ ਸੁਨਾਊ, ਗ੍ਰੰਥ ਪੜਨ ਤੇ ਅਧਿਕ ਡਰਾਊ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਵੇਦ ਪਾਠ ਭੇਟ ਰਾਜ ਚਤੁਰਥ ਧਿਆਏ ਸਮਾਪਤ ਮਸਤ ਸੁਭ ਮਸਤ ਅਫਜੂ। ਨਰਾਜ ਛੰਦ। ਬਹੁਰ ਬਿਖਾਦ ਬਾਧਿਅੰ ਕੀਨੀ ਨਾ ਤਾਹਿ ਸਾਧਿਅੰ, ਕਰਮ ਕਾਲ ਯੋ ਭਈ ਸੋ ਭਾ ਭੂਮ ਬੰਸ ਤੇ ਗਈ। ਦੋਹਰਾ। ਬਿਪਰ ਕਰਤ ਭਏ ਸੂਦਰ ਬ੍ਰਿਤ, ਛਤਰੀ ਬੈਸਨ ਕਰਮ। ਬੈਸ ਕਰਤ ਭਏ ਛਤਰ ਬ੍ਰਿਤ, ਸੂਦਰ ਸੋ ਦਿਜ ਕੋ ਧਰਮ। ਚਉਪਈ। ਬੀਸ ਗਾਵ ਤਿਨ ਕੇ ਰਹਿ ਗਏ, ਜਿਨ ਮੋ ਕਰਤ ਕਿਸਾਨੀ ਭਏ। ਬਹੁਰ ਕਾ ਬਹੁਤ ਕਾਲ ਇਹ ਭਾਂਤ ਬਿਤਾਇਓ, ਜਨਮ ਸਮੈ ਨਾਨਕ ਕੋ ਆਇਓ। ਦੋਹਰਾ। ਤਿਨ ਬੇਦੀਅਨ ਕੇ ਕੁਲ ਬਿਖੇ ਪ੍ਰਗਟੇ ਨਾਨਕ ਰਾਏ, ਸਭ ਸਿੱਖਨ ਕੋ ਸੁਖ ਦਏ ਜਹ ਤਹ ਭਏ ਸਹਾਇ। ਚਉਪਈ। ਤਿਨ ਇਹ ਕਲ ਮੋ ਧਰਮ ਚਲਾਇਓ, ਸਭ ਸਾਧਨ ਕੋ ਰਾਹ ਬਤਾਇਓ। ਜੋ ਤਾ ਕੇ ਮਾਰਗ ਮਹਿ ਆਏ, ਤੇ ਕਬਹੂ ਨਹੀਂ ਪਾਪ ਸੰਤਾਏ। ਜੇ ਜੇ ਪੰਥ ਤਵਨ ਕੇ ਪਰੇ, ਪਾਪ ਤਾਪ ਤਿਨ ਕੇ ਪ੍ਰਭ ਹਰੇ। ਦੂਖ ਭੂਖ ਕਬਹੂ ਨਾ ਸੰਤਾਏ, ਜਾਲ ਕਾਲ ਕੇ ਬੀਚ ਨ ਆਏ। ਨਾਨਕ ਅੰਗਦ ਕੋ ਬਾਪ ਧਰਾ, ਧਰਮ ਪ੍ਰਚੁਰ ਇਹ ਜਗ ਮੋ ਕਰਾ। ਅਮਰਦਾਸ ਪੁਨ ਨਾਮ ਕਹਾਇਓ, ਜਮ ਜਨ ਦੀਪਕ ਜਨ ਦੀਪਕ ਤੇ ਦੀਪ ਜਗਾਇਓ। ਜਬ ਬਰਦਾਨ ਸਮੈ ਵਹੁ ਆਵਾ, ਰਾਮਦਾਸ ਤਬ ਗੁਰੂ ਕਹਾਵਾ। ਤਿਹ ਬਰਦਾਨ ਪੁਰਾਤਨ ਦੀਆ, ਅਮਰਦਾਸ ਸੁਰਪੁਰ ਮਗ ਲੀਆ। ਸ੍ਰੀ ਨਾਨਕ ਅੰਗਦ ਕਰ ਮਾਨਾ, ਅਮਰਦਾਸ ਅੰਗਦ ਪਹਿਚਾਨਾ। ਅਮਰਦਾਸ ਰਾਮਦਾਸ ਕਹਾਇਓ, ਸਾਧਨ ਲਖਾ ਮੂੜ ਨਹਿ ਪਾਇਓ। ਭਿੰਨ ਭਿੰਨ ਸਭਹੂ ਕਰ ਜਾਣਾ, ਏਕ ਰੂਪ ਕਿਨਹੂ ਪਹਿਚਾਨਾ। ਜਿਨ ਜਾਣਾ ਤਿਨ ਹੀ ਸਿੱਧ ਪਾਈ, ਬਿਨ ਸਮਝੇ ਸਿੱਧ ਹਾਥ ਨ ਆਈ। ਰਾਮਦਾਸ ਹਰ ਸੋ ਮਿਲ ਗਏ, ਗੁਰਤਾ ਦੇਤ ਅਰਜਨਹਿ ਭਏ। ਜਬ ਅਰਜਨ ਪ੍ਰਭ ਲੋਕ ਸਿਧਾਏ, ਹਰ ਗੋਬਿੰਦ ਤਿਹ ਠਾਂ ਠਹਿਰਾਏ। ਹਰ ਗੋਬਿੰਦ ਪ੍ਰਭ ਲੋਕ ਸਿਧਾਰੇ, ਹਰੀ ਰਾਏ ਤਿਹ ਠਾਂ ਬੈਠਾਰੇ। ਹਰੀ ਕ੍ਰਿਸ਼ਨ ਤਿਨ ਕੇ ਸੁਤ ਵਏ, ਤਿਨ ਤੇ ਤੇਗ ਬਹਾਦਰ ਭਏ। ਤਿਲਕ ਜੰਞੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮਹਿ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ। ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕਹਿ ਆਵਤ ਲਾਜਾ। ਦੋਹਰਾ। ਠੀਕਰ ਫੋਰ ਦਿੱਲੀ ਸਸਿਰ, ਪ੍ਰਭਪੁਰ ਕੀਆ ਪਇਆਨ। ਤੇਗ ਬਹਾਦਰ ਸੀ ਕਿਰਿਆ, ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ, ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਤੇਗ ਬਹਾਦਰ ਕੇ ਚਲਤ, ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਪਾਤਸ਼ਾਹੀ ਵਰਣਨੰ ਨਾਮ ਪੰਚਮੋ ਧਿਆਉ ਸਮਾਪਤ ਮਸਤ ਸੁਭ ਮਸਤ ਅਫਜੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।